ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ, ਸਿਰਫ 4 ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ ਤੇ ਇਹਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੀ ਕੋਟੀਆਂ, ਸਵੈਟਰ, ਸਕੀਵੀ, ਬਲਾਊਜ਼, ਕਿਸੇ ਵੀ ਕਲਰ 'ਚ ਤੁਸੀਂ ਇਸ ਨੂੰ ਬਣਾ ਸਕਦੇ ਹੋ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ, 4 ਸਲਾਈਆਂ 'ਚ ਆਪਣਾ ਡਿਜ਼ਾਈਨ ਕੰਪਲੀਟ ਹੋ ਜਾਂਦਾ, ਠੀਕ ਹੈ। ਜਦੋਂ ਆਪਾਂ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ 4 ਦੇ ਮਲਟੀਪਲ, 2 ਕੁੰਡੇ ਆਪਾਂ ਵਾਧੂ ਰੱਖ ਲੈਣੇ, ਠੀਕ ਹੈ। ਜਿਵੇਂ 4 4 4, ਲਾਸਟ ਤੇ 2 ਕੁੰਡੇ ਵਾਧੂ, ਠੀਕ ਹੈ। ਤਾਂ ਜਿਹੜਾ ਆਪਣਾ ਡਿਜ਼ਾਈਨ ਆ ਸੈੱਟ ਹੋ ਜਾਂਦਾ ਹੈ। ਦੇਖੋ ਇਸ ਤਰ੍ਹਾਂ ਜਿਵੇਂ ਮੈਂ ਡਿਜ਼ਾਈਨਰ ਕੁੰਡੇ ਪਾ ਕੇ ਉੱਪਰ ਬਾਰਡਰ ਬਣਾਇਆ ਉਲਟੀਆਂ ਸਲਾਈਆਂ 'ਚ, ਤੁਸੀਂ ਬਾਰਡਰ ਨੀਚੇ ਕੋਈ ਵੀ ਬਣਾ ਸਕਦੇ ਆ। ਜਿਹੜੀ ਆਪਣੇ ਡਿਜ਼ਾਈਨ ਦੀ ਫਸਟ ਰੋ ਹੋਊਗੀ ਉਹ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ, ਠੀਕ ਹੈ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣਾ। ਫਸਟ ਰੋ ਰਾਈਟ ਸਾਈਡ, ਪਹਿਲੀ ਸਿਲਾਈ, ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ। ਉਸ ਤੋਂ ਬਾਅਦ ਸਾਰੀ ਸਿਲਾਈ ਆਪਾਂ ਰਾਈਟ ਸਾਈਡ ਤੋਂ ਸਿੱਧੀ ਬਣਾ ਲੈਣੀ ਆ। ਆਪਣੇ ਡਿਜ਼ਾਈਨ ਦੀ ਇਹ ਫਸਟ ਰੋ ਆ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਤੁਹਾਡੇ ਤੱਕ ਪਹੁੰਚ ਸਕੇ, ਠੀਕ ਹੈ। ਪਹਿਲੀ ਸਿਲਾਈ ਕੰਪਲੀਟ ਹੋ ਗਈ। ਇਸ ਤਰ੍ਹਾਂ ਦੂਸਰੀ ਸਿਲਾਈ ਆ ਗਈ ਰੋਂਗ ਸਾਈਡ ਤੋਂ। ਦੂਸਰੀ ਸਿਲਾਈ ਆਪਾਂ ਸਾਰੀ ਉਲਟੀ ਬਣਾ ਲੈਣੀ ਹੈ। ਇਸ ਤਰ੍ਹਾਂ ਸਾਰੀ ਸਿਲਾਈ ਉਲਟੀ ਬਣਾਵਾਂਗੇ ਡਿਜ਼ਾਈਨ ਦੀ ਦੂਸਰੀ ਸਿਲਾਈ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲਈ, ਠੀਕ ਹੈ, ਡਿਜ਼ਾਈਨ ਦੀ ਦੂਸਰੀ ਸਿਲਾਈ। ਤੀਸਰੀ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ।
ਰਾਈਟ ਸਾਈਡ ਤੋਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਦੂਸਰਾ ਕੁੰਡਾ ਜਿਹੜਾ ਹੁਣ ਆਪਣਾ ਇਸ ਤਰ੍ਹਾਂ ਸਿੱਧਾ ਬਣਾ ਲਿਆ, ਠੀਕ ਹੈ। ਹੁਣ ਆਪਣਾ ਡਿਜ਼ਾਈਨ ਸ਼ੁਰੂ ਹੋ ਗਿਆ। ਥ੍ਰੈਡ ਅੱਗੇ ਕਰਨਾ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ। ਲਾਸਟ ਤੱਕ ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਤੀਸਰੀ ਸਿਲਾਈ ਹੈ ਆਪਣੇ ਡਿਜ਼ਾਈਨ ਦੀ। ਥ੍ਰੈਡ ਅੱਗੇ, ਇੱਕ ਕੁੰਡਾ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ, ਥ੍ਰੈਡ ਅੱਗੇ ਇੱਕ ਸਿੱਧਾ। ਪੂਰੀ ਰੋ ਇਸੇ ਤਰ੍ਹਾਂ ਕੰਪਲੀਟ ਕਰਾਂਗੇ। ਲਾਸਟ ਤੇ ਦੇਖੋ ਹੁਣ ਆਪਾਂ ਦੋ ਕੁੰਡੇ ਸਿੱਧੇ ਬਣਾ ਲੈਣੇ ਇਸ ਤਰ੍ਹਾਂ, ਠੀਕ ਹੈ। ਥ੍ਰੈਡ ਅੱਗੇ, ਦੋ ਕੁੰਡੇ ਸਿੱਧੇ। ਇੱਥੇ ਜਾਲੀ ਨਹੀਂ ਬਣਾਉਣੀ ਆਪਾਂ, ਠੀਕ ਹੈ, ਨਹੀਂ ਤਾਂ ਆਪਣੇ ਕੁੰਡੇ ਜਿਹੜੇ ਉਹ ਵੱਧ ਜਾਂਦੇ ਆ। ਇਸ ਤਰ੍ਹਾਂ ਦੇਖੋ, ਹੁਣ ਆਪਣੀ ਆ ਗਈ ਡਿਜ਼ਾਈਨ ਦੀ ਚੌਥੀ ਸਿਲਾਈ ਰੋਂਗ ਸਾਈਡ ਤੋਂ। ਚਾਰ ਚਾਰ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ। ਹੁਣ ਆਪਾਂ ਦੇਖੋ 1, 2, 3, 4 ਕੁੰਡੇ ਇਸ ਤਰ੍ਹਾਂ ਉਤਾਰ ਲੈਣੇ। ਦੇਖੋ ਮੇਨ ਕੁੰਡੇ ਆਪਾਂ ਸਿਲਾਈ ਉੱਪਰ ਕਰ ਲਏ, ਵਾਲ ਜਿਹੜੇ ਨੀਚੇ ਉਤਾਰਤੇ, ਠੀਕ ਹੈ। ਇਸ ਤੋਂ ਬਾਅਦ ਹੁਣ ਆਪਾਂ ਚਾਰੇ ਕੁੰਡੇ ਜਿਹੜੇ ਆਪਣੇ ਚਾਰੇ ਕੁੰਡੇ ਆਪਾਂ ਇੱਧਰ ਸਿਲਾਈ ਤੇ ਕਰ ਲੈਣੇ। ਦੇਖੋ ਇਸ ਤਰ੍ਹਾਂ ਥ੍ਰੈਡ ਆਪਾਂ ਪਿੱਛੇ ਕਰ ਲੈਣਾ, ਠੀਕ ਹੈ। ਹੁਣ ਜਿਹੜੇ ਆਪਾਂ ਚਾਰ ਕੁੰਡੇ ਖੋਲੇ, ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ, ਇੱਕ ਇਸ ਤਰ੍ਹਾਂ। ਫਿਰ ਜਿਹੜੇ ਆਪਣੇ ਕੋਲ ਇਹ ਚਾਰ ਕੁੰਡੇ ਆ, ਚਾਰ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਕਰ ਦੇਣਾ, ਦੋ ਕੁੰਡੇ ਬਣ ਗਏ।
ਫਿਰ ਉਸੇ ਤਰ੍ਹਾਂ ਚਾਰ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਇਆ, ਠੀਕ ਹੈ। ਫਿਰ ਚਾਰ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ, ਇਸ ਤਰ੍ਹਾਂ। ਤਾਂ ਚਾਰ ਕੁੰਡਿਆਂ ਦੇ ਆਪਣੇ ਕੋਲ ਚਾਰ ਕੁੰਡੇ ਹੋ ਜਾਂਦੇ ਆ, ਨਾ ਕੋਈ ਕੁੰਡਾ ਵੱਧਦਾ ਤੇ ਨਾ ਘਟਦਾ, ਠੀਕ ਹੈ। ਸਾਰੀ ਸਿਲਾਈ ਆਪਣੀ ਇਸੇ ਤਰ੍ਹਾਂ ਹੀ ਜਾਊਗੀ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਹੈ। ਫਿਰ ਖੋਲੇ ਚਾਰ ਕੁੰਡੇ, 1, 2, 3, 4, ਠੀਕ ਹੈ। ਵਲ ਉਤਾਰਤਾ, ਮੇਨ ਕੁੰਡੇ ਜਿਹੜੇ ਆਪਾਂ ਸਿਲਾਈ ਉੱਪਰ ਕਰ ਲੈਣੇ ਆ। ਫਿਰ ਚਾਰ ਕੁੰਡੇ ਆਪਾਂ ਇਸ ਤਰ੍ਹਾਂ ਲੈਫਟ ਨੀਡਲ ਤੇ ਕਰ ਲੈਣੀ ਹੈ, ਥ੍ਰੈਡ ਪਿੱਛੇ ਕਰਨਾ, ਚਾਰ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਫਿਰ ਚਾਰ ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾਉਣਾ, ਇਸ ਤਰ੍ਹਾਂ। ਦੋ ਹੋ ਗਏ, ਠੀਕ ਹੈ। ਫਿਰ ਚਾਰ ਕੁੰਡੇ ਛੱਡ ਕੇ ਆਪਾਂ ਇੱਕ ਕੁੰਡਾ ਬਣਾਉਣਾ, ਤਿੰਨ ਕੁੰਡੇ ਹੋ ਗਏ। ਫਿਰ ਚਾਰ ਦਾ ਬੈਕ ਸਾਈਡ ਤੋਂ ਇੱਕ ਬਣਾਉਣਾ, ਚਾਰ ਦੇ ਚਾਰ ਕੁੰਡੇ ਬਣ ਗਏ। ਫਿਰ ਚਾਰ ਕੁੰਡੇ ਉਤਾਰੇ, 1, 2, 3, 4, ਠੀਕ ਹੈ। ਫਿਰ ਚਾਰੇ ਕੁੰਡੇ ਲੈਫਟ ਨੀਡਲ ਤੇ ਕਰਕੇ ਚਾਰ ਕੁੰਡੇ ਛੱਡ ਕੇ ਇੱਕ ਕੁੰਡਾ ਬਣਾਇਆ, ਫਿਰ ਚਾਰ ਦਾ ਬੈਕ ਸਾਈਡ ਤੋਂ ਇੱਕ, ਠੀਕ ਹੈ। ਫਿਰ ਚਾਰ ਛੱਡ ਕੇ ਇੱਕ ਬਣਾਇਆ, ਤਿੰਨ ਹੋ ਗਏ, ਚਾਰ ਦਾ ਬੈਕ ਸਾਈਡ ਤੋਂ ਇੱਕ, ਤਾਂ ਚਾਰ ਦੇ ਚਾਰ ਕੁੰਡੇ ਹੋ ਗਏ, ਠੀਕ ਹੈ। ਉਸੇ ਤਰ੍ਹਾਂ ਫਿਰ ਆਪਾਂ ਚਾਰ ਕੁੰਡੇ ਖੋਲਾਂਗੇ, 1, 2, 3, 4। ਲੈਫਟ ਨੀਡਲ ਤੇ ਕਰ ਲੈਣੇ ਇਸ ਤਰ੍ਹਾਂ, ਚਾਰ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਇੱਕ ਕੁੰਡਾ ਬਣ ਗਿਆ, ਬੈਕ ਸਾਈਡ ਤੋਂ ਚਾਰ ਦਾ ਇੱਕ, ਦੋ ਕੁੰਡੇ ਬਣ ਗਏ, ਚਾਰ ਕੁੰਡੇ ਛੱਡ ਕੇ ਕੁੰਡਾ ਬਣਾਉਣਾ, ਤਿੰਨ ਕੁੰਡੇ ਬਣ ਗਏ, ਚਾਰ ਦਾ ਬੈਕ ਸਾਈਡ ਤੋਂ ਇੱਕ। ਤਾਂ ਦੇਖੋ ਇਸ ਤਰ੍ਹਾਂ ਆਪਣੇ ਕੋਲ ਚਾਰ ਦੇ ਚਾਰ ਕੁੰਡੇ ਜਿਹੜੇ ਉਹ ਬਣ ਜਾਂਦੇ ਆ।
ਫਿਰ ਉਸੇ ਤਰ੍ਹਾਂ 4 ਕੁੰਡੇ ਖੋਲ੍ਹਣੇ, 1, 2, 3, 4। ਲੈਫਟ ਨੀਡਲ ਤੇ ਕਰ ਲੈਣੀ ਹੈ। 4 ਕੁੰਡੇ ਛੱਡ ਕੇ ਕੁੰਡਾ ਬਣਾਉਣਾ, 4 ਦਾ ਬੈਕ ਸਾਈਡ ਤੇ 1, ਠੀਕ ਹੈ। ਫਿਰ 4 ਛੱਡ ਕੇ ਕੁੰਡਾ ਬਣਾਉਣਾ, ਫਿਰ 4 ਦਾ ਬੈਕ ਸਾਈਡ ਤੋਂ 1। ਤਾਂ ਇਸ ਤਰ੍ਹਾਂ ਆਪਣੇ 4 ਦੇ 4 ਕੁੰਡੇ ਬਣ ਜਾਂਦੇ ਆ, ਠੀਕ ਹੈ। ਫਿਰ ਇਸ ਤਰ੍ਹਾਂ ਲਾਸਟ ਵਾਲਾ ਕੁੰਡਾ ਆਪਾਂ ਉਲਟਾ ਬਣਾ ਲੈਣਾ, ਠੀਕ ਹੈ, ਇਸ ਤਰ੍ਹਾਂ। ਤਾਂ ਦੇਖੋ ਇਸ ਤਰ੍ਹਾਂ ਆਪਣਾ ਡਿਜ਼ਾਈਨ ਬਣ ਕੇ ਆਉਂਦਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਕਿਸੇ ਵੀ ਪ੍ਰੋਜੈਕਟ 'ਤੇ ਆਪਾਂ ਇਹਨੂੰ ਅਪਲਾਈ ਕਰ ਸਕਦੇ ਹਾਂ। ਜਦੋਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਪਹਿਲੀ ਸਿਲਾਈ ਸਿੱਧੀ, ਦੂਸਰੀ ਉਲਟੀ, ਤੀਸਰੀ ਫੇਰ ਥ੍ਰੈਡ ਅੱਗੇ ਕਰਕੇ ਇੱਕ ਸਿੱਧਾ, ਚੌਥੀ ਇਸ ਤਰ੍ਹਾਂ, ਠੀਕ ਹੈ। 4 ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਊਗਾ। ਤਾਂ ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਦੱਸਿਓ। ਮਿਲਦੇ ਨੈਕਸਟ ਵੀਡੀਓ ਵਿੱਚ, ਧੰਨਵਾਦ।